ਤੁਸੀਂ ਉਮੀਦਵਾਰ ਦੀ ਚੋਣ ਕਿਵੇਂ ਕਰਦੇ ਹੋ? ਤੁਹਾਡੇ ਉਮੀਦਵਾਰ ਦੇ ਬਾਰੇ ਆਪੋਜੀਸ਼ਨ ਕਹਿ ਰਹੀ ਹੈ ਕਿ ਫਰੈਸ਼ਰ ਬੰਦਾ ਬਿਲਕੁਲ ਲੈ ਆਇਆ, ਕਾਂਗਰਸ ਪਾਰਟੀ ਸਿਰਫ ਪੈਸੇ ਵਾਲਾ ਬੰਦਾ ਵੇਖ ਕੇ ਲਿਆਇਆ।
ਰਮਨ ਜੀ,
ਚਰਚਾ ਇਹ ਵੀ ਚੱਲਦੀ ਹੈ, ਕਹਿੰਦੇ ਕਿ ਕਰਨਵੀਰ ਬੁਰਜ ਹੋਰਾਂ ਨੇ ਸੂਟਕੇਸ ਦੇ ਕੇ ਟਿਕਟ ਲਈ ਹੈ। ਇਹ ਆਰਗੈਨਿਕ ਟਿਕਟ ਮਿਲੀ ਹੈ, ਸੂਟਕੇਸ ਨਾਲ ਮਿਲੀ ਹੈ? ਚੋਣ ਕਿਵੇਂ ਹੁੰਦੀ ਹੈ? ਇਹ ਕ੍ਰਾਈਟੇਰੀਆ ਕਿਵੇਂ ਤੈਅ ਕਰਦੇ ਹੋ? ਕੌਣ ਸਿਫਾਰਿਸ਼ ਕਰਦਾ?
ਰਮਨ ਜੀ, ਕਮੇਟੀ ਬਣੀ ਹੈ, ਕਮੇਟੀ ਨੇ ਸਟੱਡੀ ਕੀਤਾ ਹੈ। ਸਾਰੇ ਲੋਕਲ ਜਿਹੜੇ ਪੰਜ ਛੇ ਇੱਥੋਂ ਦੇ ਲੋਕਲ ਕੈਂਡੀਡੇਟ ਸੀ, ਸਾਰਿਆਂ ਦੀ ਮੰਗ ਸੀ ਲੋਕਲਾਈਜ਼ਡ ਕੈਂਡੀਡੇਟ ਹੋਣਾ ਚਾਹੀਦਾ। ਉਸ ਕਮੇਟੀ ਨੂੰ ਜਿਹੜਾ ਵੀ ਹੈੱਡ ਕਰ ਰਿਹਾ ਸੀ, ਕਾਂਗਰਸ ਦਾ ਇੱਕ ਫਾਰਮਰ ਮਿਨਿਸਟਰ ਹੈੱਡ ਕਰ ਰਿਹਾ ਸੀ, ਉਹਦੀ ਹੀ ਜਿਹੜੀਆਂ ਉਹਨੇ ਜੋ ਵੀ ਰਿਪੋਰਟ ਦਿੱਤੀ, ਉਸ ਰਿਪੋਰਟ ਤੇ ਟਿਕਟ ਮਿਲੀ ਹੈ।
ਕਈ ਲੋਕ ਇਹ ਵੀ ਕਹਿੰਦੇ ਨੇ ਬਾਜਵਾ ਸਾਹਿਬ ਦਾ ਬੜਾ ਖਾਸ ਹੈ, ਟਿਕਟ ਬਾਜਵਾ ਸਾਹਿਬ ਦਵਾ ਕੇ ਲਿਆਏ।
ਨਹੀਂ, ਤੁਸੀਂ ਗੱਲ ਨਹੀਂ ਸਮਝਦੇ, ਮੇਰੇ ਤੇ ਸਾਰੀ ਕਾਂਗਰਸ ਹੀ ਖਾਸ ਹੈ ਜੀ। ਮੈਂ ਤੇ 50 ਸਾਲ ਦਾ ਕਾਂਗਰਸ, ਮੈਂ ਯੂਥ ਦਾ ਪ੍ਰਧਾਨ ਰਿਹਾ, ਮੈਂ ਸੀਨੀਅਰ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ, ਚਾਰ ਚੀਫ ਮਿਨਿਸਟਰਾਂ ਦੇ ਨਾਲ ਮੈਂ ਮਿਨਿਸਟਰ ਰਿਹਾ, ਤੇ ਮੇਰਾ ਇੱਥੇ ਕਾਂਗਰਸ 'ਚ ਕਿਹੜਾ ਇਹੋ ਜਿਹਾ ਬੰਦਾ ਜਿਹੜਾ ਮੇਰਾ ਖਾਸ ਨਾ ਹੋਏ? ਬਟ ਇਹ ਟਿਕਟ ਜਿਹੜੀ ਹੈ, ਬਿਲਕੁਲ ਮੇਰਾ ਵੀ ਅਜ਼ੀਜ਼ ਹੈ, ਮੈਂ ਇਸ ਗੱਲ ਤੋਂ ਦੋ ਰਾਏ ਨਹੀਂ ਨੇ। I own it up, ਅਜ਼ੀਜ਼ ਹੈ, ਪਪੂਲਰ ਹੈ, ਤੇ ਤੁਹਾਨੂੰ ਰਿਜ਼ਲਟ ਜਿੱਦਣ ਅਚੰਭੇ ਵਾਲਾ ਨਿਕਲੇਗਾ, ਉਦੋਂ ਤੁਸੀਂ ਆਪਣੇ ਆਪ ਹੀ ਵੇਖੋਗੇ ਇੱਥੇ ਬਣਿਆ ਕੀ ਹੈ।
ਤੁਸੀਂ ਮੰਨਦੇ ਹੋ ਤੁਹਾਡਾ ਕੈਂਡੀਡੇਟ ਧਨਾੜਵੰਤ ਜ਼ਰੂਰ ਹੈ ਪਰ ਲੀਡਰ ਨਹੀਂ ਹੈ?
ਨਹੀਂ, ਧਨਾਢਵੰਤ ਵੀ ਹੈ, ਬਟ ਇਮਾਨਦਾਰ ਵੀ ਹੈ, ਸ਼ਰੀਫ ਵੀ ਹੈ, ਖਾਨਦਾਨੀ ਵੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹਦਾ ਬਾਪ ਕਾਂਗਰਸਮੈਨ ਰਿਹਾ, ਲੋਕਾਂ ਵਿੱਚ ਪਪੂਲਰ ਸੀ।
ਜੀ।
ਇਹਦਾ ਗ੍ਰੈਂਡਫਾਦਰ 25 ਸਾਲ, ਇਹਦਾ ਗ੍ਰੈਂਡਫਾਦਰ 25 ਸਾਲ ਬਲਾਕ ਸੰਮਤੀ ਝੁਬਾਲ ਦਾ ਯੂਨੈਨਿਮਸ ਅਨਅਪੋਜ਼ਡ ਚੇਅਰਮੈਨ ਰਹੇ ਨੇ, 25 ਸਾਲ ਚੇਅਰਮੈਨ ਰਹੇ। ਤੇ ਇਹਦਾ ਗ੍ਰੈਂਡਫਾਦਰ ਜਿਹੜਾ ਸੀ, ਸਰ ਜਵਾਹਰ ਸਿੰਘ ਬੁਰਜ, ਜਦੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਨਹੀਂ ਆਈ, 1920 ਦੇ ਵਿੱਚ ਹੋਂਦ ਚ ਆਈ, ਉਸ ਤੋਂ ਪਹਿਲੇ 15 ਸਾਲ ਸ੍ਰੀ ਦਰਬਾਰ ਸਾਹਿਬ ਦੀ ਜਿਹੜੀ ਲੋਕਲ ਮੈਨੇਜਮੈਂਟ ਕਮੇਟੀ ਸੀ, ਇਹਨਾਂ ਦੇ ਗ੍ਰੈਂਡਫਾਦਰ ਜਵਾਹਰ ਸਿੰਘ ਉਹਦੇ ਪ੍ਰਧਾਨ ਸਨ, ਪ੍ਰਧਾਨ ਰਹਿ ਚੁੱਕੇ ਨੇ। ਜਿਹੜੀ ਗੁਰੂ ਰਾਮਦਾਸ ਸਰਾਂ ਦੀ ਸੇਵਾ ਹੈ, ਉੱਥੇ ਨੀਂਹ ਪੱਥਰ ਸਰ ਜਵਾਹਰ ਸਿੰਘ ਦਾ ਲੱਗਾ।
ਅਕਾਲੀ ਦਲ ਦਾ ਕਹਿਣਾ ਕਿ ਸਾਡਾ ਉਮੀਦਵਾਰ ਤਾਂ ਧਰਮੀ ਫੌਜੀ ਪਰਿਵਾਰ ਹੈ, ਲੋਕ ਇਹਦੇ ਨਾਲ ਖੜਨ।
ਦੇਖੋ ਮੇਰੀ ਰਮਨ ਜੀ, ਮੈਂ ਇਸ ਦਲੀਲ ਅਪੀਲ 'ਚ ਨਹੀਂ ਪੈਣਾ।
ਜੀ।
ਉਹਨਾਂ ਦਾ ਕੈਂਡੀਡੇਟ ਕੌਣ ਹੈ? They are all outsiders. Akali Dal the candidate is outsider, Waris Punjab the candidate is outsider, our candidate is insider. Tarn Taran ਹਲਕੇ ਦਾ ਸ਼ਰੀਫ ਆਦਮੀ ਹੈ। ਪੈਸੇ ਹੋਣੇ ਕੋਈ ਮਾੜੀ ਗੱਲ ਹੈ ਜੀ? ਤੁਸੀਂ ਮੈਨੂੰ ਤਾਂ ਧਨਾਢ ਹੋਣਾ ਕੋਈ ਮਾੜੀ ਗੱਲ ਹੈ? ਕੀ ਆਪ ਦਾ ਕੈਂਡੀਡੇਟ ਘੱਟ ਹੈ, ਇਹਦੇ ਕੋਲ ਪੈਸਿਆਂ ਦੀ ਕਮੀ ਹੈ ਜੀ ਕਿਸੇ ਗੱਲ ਦੀ? ਪਾਰਟੀ ਨੇ ਚੂਜ਼ ਕੀਤਾ, ਪਾਰਟੀ ਦੇ ਆਪਣੇ ਕ੍ਰਾਈਟੇਰੀਆ ਨੇ। ਐਂਡ ਇਹ ਵੀ ਮੈਂ ਤੁਹਾਨੂੰ ਦੱਸਾਂ, ਜਿਹੜੀ ਇਹ ਮੈਂ ਇੱਕ ਅਫੀਸ਼ੀਅਲ ਤੁਹਾਡੀ ਜਾਂ ਮੀਡੀਆ ਜਿਹੜੀ ਹੈ, ਇਹ ਜਿਹੜੀ ਇਸ ਕਿਸਮ ਦੀ ਗੱਲਬਾਤ ਚਲਾਉਂਦੀ ਹੈ, they would be proven wrong, I am sure. ਜਿਹੜਾ ਸਾਡਾ ਕਾਂਗਰਸ ਦਾ ਕੈਂਡੀਡੇਟ ਹੈ, ਇਹਨੂੰ ਲੋਕ ਪਸੰਦ ਵੀ ਕਰਦੇ ਨੇ। ਮੈਂ ਸਾਰੀ ਜਗ੍ਹਾ, ਭਾਵੇਂ ਸ਼ਹਿਰ 'ਚ ਗਿਆ, ਪਿੰਡਾਂ 'ਚ ਗਿਆ, ਇੱਕ ਜਗ੍ਹਾ ਉਹਦੀ ਸ਼ਿਕਾਇਤ ਨਹੀਂ ਆਈ। ਸੋ ਔਨ the ਕੰਟਰਰੀ ਹਰ ਆਦਮੀ ਨੇ ਗੱਲ ਕਹੀ ਕਿ ਬਹੁਤ ਚੰਗਾ ਆਦਮੀ ਹੈ, ਵਧੀਆ ਆਦਮੀ ਹੈ, ਸਾਡੇ ਵਿੱਚ ਵਿਚਰਦਾ ਹੈ, ਸ਼ਰੀਫ ਆਦਮੀ। ਸ਼ਰਾਫਤ ਜੇ ਮੈਂ ਸਮਝਣਾ ਕੋਈ ਗੁਨਾਹ ਹੈ ਤੇ ਫਿਰ ਉਹ ਗੁਨਾਹਗਾਰ ਪੱਕਾ ਹੈ। ਜੇ ਸ਼ਰਾਫਤ ਗੁਨਾਹ ਹੈ ਤੇ ਫਿਰ ਸਾਡਾ ਜਿਹੜਾ ਕੈਂਡੀਡੇਟ ਹੈ, ਫਿਰ ਉਹ ਗੁਨਾਹਗਾਰ ਜ਼ਰੂਰ ਹੈ।